ਇਹਨਾਂ ਰਾਜਨੀਤਿਕ ਨੇਤਾਵਾਂ ਦੀ ਜ਼ੁਬਾਨ ਇੰਨੀ ਬੇਲਗਾਮ ਕਿਉਂ ਹੋ ਗਈ ਹੈ ਤੇ ਇਹਨੂੰ ਲਗਾਮ ਪਏਗੀ ਕਦੋਂ? ਪਹਿਲਾਂ ਤਾਂ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਦੋ ਦਿਨ ਪਹਿਲਾਂ ਸਿੱਖਾਂ ਦੀ ਪੱਗ ਤੇ ਕਿੱਲ ਲੱਗਣ ਬਾਰੇ ਬਿਆਨ ਦੇ ਦਿੱਤਾ, ਉਹ ਅਜੇ ਮਾਫੀਆਂ ਮੰਗੀ ਜਾਂਦਾ ਤੇ ਹੁਣ ਕਾਂਗਰਸ ਦੇ ਇੱਕ ਐਕਸ ਮੰਤਰੀ ਨੇ ਸਿੱਖਾਂ ਦੇ ਬਾਰਾਂ ਵੱਜਣ ਵਾਲੀ ਗੱਲ ਬੋਲ ਦਿੱਤੀ ਤੇ ਉਧਰ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਜੁੱਤੀ ਵੱਜੀ ਹੈ। ਕਿਹਨੇ ਮਾਰੀ ਹੈ, ਕਿਉਂ ਮਾਰੀ ਹੈ, ਇਹਨਾਂ ਤਿੰਨਾਂ ਖਬਰਾਂ ਦੀ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਪਹਿਲੀ ਵੱਡੀ ਖਬਰ ਹੈ, ਅੱਜ ਕਾਂਗਰਸ ਦੇ ਇੱਕ ਐਕਸ ਮਿਨਿਸਟਰ, ਇੱਕ ਸਾਬਕਾ ਮੰਤਰੀ ਨੇ ਵੱਡਾ ਬਿਆਨ ਦੇ ਦਿੱਤਾ ਔਰ ਉਸ ਬਿਆਨ ਤੇ ਵੱਡਾ ਰੌਲਾ ਪੈ ਗਿਆ। ਰੌਲਾ ਪੈਣਾ ਹੀ ਸੀ ਕਿਉਂਕਿ ਬਿਆਨ ਹੀ ਐਸਾ ਦੇ ਦਿੱਤਾ। ਉੱਤਰਾਖੰਡ ਦੇ ਵਿੱਚ ਕਾਂਗਰਸ ਦਾ ਇੱਕ ਐਕਸ ਮੰਤਰੀ ਹੈ ਹਰਕ ਸਿੰਘ ਰਾਵਤ, ਔਰ ਉਹਨੇ ਇੱਕ ਇਕੱਠ ਦੇ ਵਿੱਚ ਸਿੱਖਾਂ ਦੇ ਬਾਰਾਂ ਵੱਜਣ ਵਾਲੀ ਗੱਲ ਬੋਲ ਦਿੱਤੀ। ਉਹ ਕਹਿ ਰਿਹਾ ਸੀ ਲੋਕਾਂ ਨੂੰ ਕਿ ਨਾਅਰੇ ਲਾਓ, ਤੇ ਇੱਕ ਸਰਦਾਰ ਪੱਗ ਵਾਲਾ ਵੀ ਵਿੱਚ ਬੈਠਾ ਸੀ। ਜੋ ਵੀਡੀਓ ਆ ਰਹੀ ਹੈ, ਜੋ ਖਬਰ ਆ ਰਹੀ ਹੈ, ਉਹਦੇ ਮੁਤਾਬਕ ਉਹ ਸਰਦਾਰ ਨੂੰ ਕਹਿੰਦਾ, ਸਰਦਾਰ ਜੀ ਜ਼ੋਰ ਸੇ, ਤੇ ਨਾਲੇ ਫਿਰ ਹੱਸ ਕੇ ਮਜ਼ਾਕ ਨਾਲ ਕਹਿੰਦਾ ਕਿ ਬਾਰਾਂ ਵੱਜ ਗਏ। ਮਤਲਬ ਬਾਰਾਂ ਵੱਜਣ ਵਾਲੀ ਗੱਲ ਉਹਨੇ ਬੋਲ ਦਿੱਤੀ। ਹੁਣ ਇਹ ਸਾਰੇ ਜਾਣਦੇ ਨੇ ਕਿ ਸਿੱਖਾਂ ਨੂੰ ਬਾਰਾਂ ਵੱਜਣ ਵਾਲੀ ਗੱਲ ਬੋਲ ਕੇ ਮਜ਼ਾਕ ਉਡਾਇਆ ਜਾਂਦਾ ਰਿਹਾ, ਪਰ ਇਹਦਾ ਇਤਿਹਾਸ ਇਹਨਾਂ ਲੋਲਿਆਂ ਨੇ, ਇਹਨਾਂ ਮਜ਼ਾਕ ਉਡਾਉਣ ਵਾਲਿਆਂ ਨੇ ਕਦੇ ਪੜ੍ਹਿਆ ਹੀ ਨਹੀਂ। ਸਿੱਖਾਂ ਦੇ ਬਾਰਾਂ ਵੱਜਣ ਦਾ ਇਤਿਹਾਸ ਜੇ ਪੜ੍ਹੋਗੇ ਤਾਂ ਫਿਰ ਪਤਾ ਲੱਗੇਗਾ ਕਿ ਸਿੱਖਾਂ ਦੇ ਬਾਰਾਂ ਵੱਜਣ ਦਾ ਮਤਲਬ ਕੀ ਸੀ, ਤੇ ਸ਼ਰਮ ਨਾਲ ਮਰ ਜਾਓਗੇ ਜੇਕਰ ਪੜ੍ਹੋਗੇ ਕਿ ਬਾਰਾਂ ਵੱਜਣ ਦਾ ਮਤਲਬ ਕੀ ਸੀ। ਹੁਣ ਉਹਦੇ ਮੰਤਰੀ ਦੇ ਇਸ ਬਿਆਨ ਦੇ ਉੱਪਰ, ਕਾਂਗਰਸ ਦੇ ਐਕਸ ਮੰਤਰੀ ਦੇ ਲੀਡਰ ਦੇ ਬਿਆਨ ਤੇ ਰੌਲਾ ਤਾਂ ਪੈ ਗਿਆ, ਉਹਦੇ ਤੇ ਕੀ ਕਾਰਵਾਈ ਹੁੰਦੀ ਆ ਉਹ ਆਪਾਂ ਆਉਣ ਵਾਲੇ ਟਾਈਮ 'ਚ ਦੇਖਾਂਗੇ। ਪਰ ਸਿੱਖਾਂ ਦੇ ਬਾਰਾਂ ਵੱਜਣ ਦਾ ਇਤਿਹਾਸ ਅੱਜ ਮੈਂ ਤੁਹਾਨੂੰ ਸੁਣਾ ਦੇਣਾ ਚਾਹੁੰਦਾ। ਸਿੱਖਾਂ ਦੇ ਬਾਰਾਂ ਵੱਜਣ ਦੀ ਗੱਲ ਜਿਹੜੀ ਕਈ ਲੋਕ ਮਜ਼ਾਕ 'ਚ ਉਡਾਉਂਦੇ ਨੇ, ਓਏ ਲੋਲਿਓ, ਇਹ ਤਾਂ ਬਣੀ ਸੀ ਕਿਉਂਕਿ ਜਦੋਂ ਮੁਗਲਾਂ ਦੀਆਂ ਫੌਜਾਂ, ਮੁਗਲਾਂ ਦੇ ਲਟੇਰੇ ਇੱਥੋਂ ਭਾਰਤ 'ਚ ਆ ਕੇ ਇੱਥੇ ਜਿਹੜੀ ਉਦੋਂ ਬਹੁ ਗਿਣਤੀ ਸਾਡਾ ਹਿੰਦੂ ਭਾਈਚਾਰਾ ਰਹਿੰਦਾ ਸੀ, ਬਹੂ ਬੇਟੀਆਂ ਨੂੰ ਚੱਕ ਕੇ ਲੈ ਜਾਂਦੇ ਸੀਗੇ, ਤਾਂ ਫਿਰ ਸਿੱਖ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਜਦੋਂ ਉਹ ਸ਼ਰਾਬ ਪੀ ਕੇ, ਸੁਰਾ ਪੀ ਕੇ ਤੇ ਐ ਮਸਤੀ 'ਚ ਨਜ਼ਾਰੇ ਲੈ ਰਹੇ ਹੁੰਦੇ ਸੀ, ਉਸ ਵਕਤ ਫਿਰ ਸਿੱਖ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਅਚਾਨਕ ਉਹਨਾਂ ਤੇ ਅਟੈਕ ਕਰਦੇ ਸੀ ਤੇ ਗਰੀਲਾ ਹਮਲਾ ਕਰਕੇ ਜਿਹੜੇ ਸਿੱਖ ਖਾਲਸਿਆਂ ਦੇ ਟੁਕੜੀਆਂ ਸੀ ਉਹਨਾਂ ਦੇ ਕੋਲੋਂ ਅਗਵਾ ਕੀਤੀਆਂ ਤੇ ਚੱਕ ਕੇ ਲੈ ਕੇ ਗਈਆਂ ਧੀਆਂ ਨੂੰ ਛੁਡਾ ਕੇ ਲਿਆ ਕੇ ਵਾਪਸ ਕਰਾਉਂਦੇ ਹੁੰਦੇ ਸੀ। ਇਸ ਕਰਕੇ ਉਹ ਜਿਹੜੀਆਂ ਲਟੇਰਿਆਂ ਦੀਆਂ, ਧਾੜਵੀਆਂ ਦੀਆਂ, ਮੁਗਲਾਂ ਦੀਆਂ ਫੌਜਾਂ ਸੀ, ਉਹਨਾਂ 'ਚ ਸਿੱਖਾਂ ਦੇ ਬਾਰਾਂ ਵਜੇ ਦਾ ਇੱਕ ਖੌਫ ਪੈਦਾ ਹੋ ਗਿਆ ਸੀ।
ਉੱਥੋਂ ਫਿਰ ਇਹ ਗੱਲ ਬਣੀ, ਉੱਥੋਂ ਉਹਨਾਂ 'ਚ ਇਹ ਗੱਲ ਚੱਲਦੀ ਸੀ ਵੀ ਸਾਵਧਾਨ ਹੋ ਜਾਓ, ਅਲਰਟ ਹੋ ਜਾਓ, ਸਿੱਖਾਂ ਦੇ ਬਾਰਾਂ ਵੱਜਣ ਵਾਲੇ ਨੇ। ਤੇ ਇਹ ਇਤਿਹਾਸ ਤਾਂ ਅੱਜ ਕੱਲ੍ਹ ਦੇ ਕਮਲਿਆਂ ਨੂੰ ਗਿਆ ਭੁੱਲ, ਨਾ ਇਹਨਾਂ ਨੇ ਪੜ੍ਹਿਆ, ਨਾ ਇਹਨਾਂ ਨੂੰ ਕਿਸੇ ਨੇ ਸੁਣਾਇਆ, ਨਾ ਇਹਨਾਂ ਨੇ ਸੁਣਿਆ। ਬਸ ਸਿੱਖਾਂ ਦੇ ਬਾਰਾਂ ਵੱਜਣ ਨੂੰ ਮਜ਼ਾਕ ਦੇ ਤੌਰ ਤੇ ਲਿਆ ਜਾਂਦਾ ਰਿਹਾ। ਜੇ ਸਿੱਖਾਂ ਦੇ ਬਾਰਾਂ ਨਾ ਨਾ ਵੱਜਦੇ ਤਾਂ ਫਿਰ ਇੱਥੇ ਹੁਣ ਤੱਕ ਕੁਝ ਹੋਰ ਹੀ ਹੁੰਦਾ। ਜੋ ਉਹਨਾਂ ਨੇ ਚਾਹਿਆ ਸੀ ਮੁਗਲਾਂ ਨੇ, ਉਹੀ ਕੁਝ ਇੱਥੇ ਹੁਣ ਹੋਣਾ ਸੀ ਜੇ ਸਿੱਖਾਂ ਦੇ ਬਾਰਾਂ ਨਾ ਵੱਜਦੇ ਹੁੰਦੇ। ਇਹ ਸਿੱਖਾਂ ਦੇ ਬਾਰਾਂ ਵੱਜਣ ਕਰਕੇ ਹੀ ਅੱਜ ਜੇ ਮਾੜੀ ਮੋਟੀ ਇੱਜ਼ਤ ਸ਼ਾਨ ਦੇ ਨਾਲ ਇੱਥੋਂ ਦੇ ਮੂਲ ਨਿਵਾਸੀ ਜਿਉਂ ਰਹੇ ਨੇ ਤਾਂ ਉਹ ਜਿਉਂ ਰਹੇ ਨੇ, ਵਰਨਾ ਇੱਥੇ ਬੜਾ ਕੁਝ ਹੋ ਜਾਣਾ ਸੀ। ਸੋ ਇਹ ਜਿਹੜਾ ਬਿਆਨ ਕਈ ਵਾਰ ਪਹਿਲਾਂ ਵੀ ਕਈ ਰਾਜਨੇਤਾਵਾਂ ਤੇ ਲੋਕਾਂ ਦੇ ਮੂੰਹੋਂ ਸੁਣਿਆ, ਟਿੱਚਰ ਕਰਦੇ ਨੇ ਸਿੱਖਾਂ ਨੂੰ ਬਾਰਾਂ ਵੱਜਣ ਦੀ, ਸ਼ਰਮ ਆਉਣੀ ਚਾਹੀਦੀ ਆ ਤੇ ਕਾਨੂੰਨ ਨੂੰ ਕਾਰਵਾਈ ਵੀ ਕਰਨੀ ਚਾਹੀਦੀ ਆ। ਹੁਣ ਬੀਜੇਪੀ ਨੇ ਇਸ ਮੁੱਦੇ ਦੇ ਉੱਪਰ ਕਿਹਾ ਵੀ ਇਹ ਕਾਂਗਰਸ ਜਿਹੜੀ ਆ ਇਹ ਮਜ਼ਾਕ ਉਡਾਉਂਦੀ ਆ, ਪਰ ਇੱਥੇ ਸਾਰੀਆਂ ਸਿਆਸੀ ਪਾਰਟੀਆਂ, ਇਹ ਸਾਰੀਆਂ ਦੇ ਨੇਤਾਵਾਂ ਦੇ ਜਿਹੜੇ ਮੂੰਹ ਨੇ ਉਹ ਕੰਨਾਂ ਤੱਕ ਪਾਟੇ ਪਏ ਨੇ। ਇਹ ਜੋ ਮਰਜ਼ੀ ਬੋਲ ਦਿੰਦੇ ਨੇ, ਆਮ ਲੋਕਾਂ ਨੂੰ ਟਿੱਚ ਸਮਝਿਆ ਜਾਂਦਾ ਹੈ। ਘੱਟ ਗਿਣਤੀ ਧਾਰਮਿਕ ਭਾਈਚਾਰਿਆਂ ਨੂੰ ਟਾਰਗੇਟ ਕੀਤਾ ਜਾਂਦਾ ਰਿਹਾ, ਅੱਜ ਵੀ ਕੀਤਾ ਜਾਂਦਾ, ਜੋ ਕਿ ਗਲਤ ਹੈ, ਨਹੀਂ ਹੋਣਾ ਚਾਹੀਦਾ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਜੁੱਤੀ ਮਾਰੀ ਗਈ ਹੈ। ਇਹ ਜੁੱਤੀ ਸਟੇਜ ਤੇ ਵੱਜੀ ਹੈ ਇਕੱਠ ਦੇ ਵਿੱਚ। ਕਿਹੜੇ ਨੂੰ? ਜਾਮਨਗਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਐਮਐਲਏ ਆ ਗੋਪਾਲ, ਉਹਨੂੰ ਜਦੋਂ ਉਹ ਭਾਸ਼ਣ ਦੇ ਰਿਹਾ ਸੀ, ਗੋਪਾਲ ਇਟਾਲੀਆ ਐਮਐਲਏ ਦਾ ਨਾਂ, ਤਾਂ ਥੱਲਿਓਂ ਇੱਕ ਬੰਦਾ ਉੱਠਿਆ ਜਿਹਦਾ ਨਾਂ ਸ਼ਤਰ ਦੱਸਿਆ ਜਾ ਰਿਹਾ ਤੇ ਉਹ ਵੀਡੀਓ ਸਾਹਮਣੇ ਆਈ ਹੈ। ਉਹ ਜੁੱਤੀ ਉਲਾਰਦਾ ਤੇ ਆਹ ਜੁੱਤੀ ਚਲਾਉਂਦਾ ਤੇ ਫਿਰ ਉੱਥੇ ਭੀੜ ਜਿਹੜੀ ਆ ਸਟੇਜ ਤੋਂ ਵੀ ਭੱਜ ਕੇ ਲੋਕ ਉਸ ਵੀਡੀਓ ਦੇ ਵਿੱਚ ਉਹਨੂੰ ਦਬੋਚਦੇ ਨਜ਼ਰ ਆ ਰਹੇ ਆ। ਉਹਦੀ ਉੱਥੇ ਛਿੱਤਰ ਪਰੇਡ ਵੀ ਕੀਤੀ ਗਈ ਹੈ, ਪਰ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਜੁੱਤੀ ਚਲਾਉਣ ਦੇ ਵਿੱਚ ਉਹ ਕਾਮਯਾਬ ਹੋ ਗਿਆ। ਦੇਖੋ, ਗੱਲ ਸਿੱਧੀ ਹੈ, ਐਮਐਲਏ ਆਮ ਆਦਮੀ ਪਾਰਟੀ ਦਾ ਹੋਵੇ ਜਾਂ ਦੂਜੀਆਂ ਪਾਰਟੀਆਂ ਦਾ, ਜੇ ਤਾਂ ਇਹ ਪਾਰਟੀਬਾਜ਼ੀ ਦਾ ਚੱਕਰ ਹੋਵੇ ਫਿਰ ਤਾਂ ਇਹ ਗੱਲਾਂ ਛੋਟੀਆਂ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੀਆਂ ਪਾਰਟੀਆਂ ਦੇ ਉਹ ਨੇਤਾ ਜਿਹੜੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ, ਝੂਠੇ ਦਾਅਵੇ ਕਰਕੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਫਲਾਨ ਕਰ ਦਿਆਂਗੇ, ਤੇ ਫਿਰ ਕਰਦੇ ਕੱਖ ਨਹੀਂ। ਲੋਕ ਸੱਚੀ ਮੁੱਚੀ ਉਹਨਾਂ ਸਾਰਿਆਂ ਨੂੰ ਆਉਣ ਵਾਲੇ ਟਾਈਮ 'ਚ ਜੁੱਤੀਆਂ ਮਾਰਨਗੇ, ਕਿਉਂਕਿ ਲੋਕਾਂ ਦੀ ਚੇਤਨਾ, ਲੋਕਾਂ ਦੀ ਜਾਗਰਤੀ ਵੱਧਦੀ ਜਾ ਰਹੀ ਆ ਤੇ ਇਹ ਹੁਣ ਆਉਣ ਵਾਲੇ ਟਾਈਮ 'ਚ ਛੇਤੀ ਰੁਕਣੀ ਨਹੀਂ। ਲੋਕ ਭੁਲੇਖਿਆਂ 'ਚੋਂ ਨਿਕਲਦੇ ਜਾ ਰਹੇ ਆ, ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ ਵੀ ਕਿਵੇਂ ਸਾਨੂੰ ਝੂਠੇ ਦਾਅਵਿਆਂ, ਝੂਠੇ ਨਾਅਰਿਆਂ ਦੇ ਨਾਲ ਲੁੱਟਿਆ ਜਾਂਦਾ।
ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਗੋਪਾਲ ਕਟਾਰੀਆ ਨੂੰ ਜਿਹੜਾ ਜਾਮਨਗਰ ਦੇ ਵਿੱਚ ਜੁੱਤੀ ਵੱਜੀ ਆ, ਉਹਦੇ ਉੱਪਰ ਜੋ ਕਾਰਵਾਈ ਹੋਏਗੀ ਉਹ ਦੇਖੀ ਜਾਏਗੀ। ਪਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਇਹ ਜਿਹੜੇ ਝੂਠ ਬੋਲ ਕੇ ਲੋਕਾਂ ਦੀਆਂ ਵੋਟਾਂ ਵਟੋਰਦੇ ਨੇ, ਕੋਈ ਕਹਿੰਦਾ ਅੱਛੇ ਦਿਨ ਆਏਂਗੇ, ਕੋਈ ਕਹਿੰਦਾ ਰਾਜ ਨਹੀਂ ਸੇਵਾ ਕਰੇਂਗੇ, ਕੋਈ ਕਹਿੰਦਾ ਜੀ ਇਨਕਲਾਬ ਲਿਆ ਦਿਆਂਗੇ, ਕ੍ਰਾਂਤੀ ਲਿਆ ਦਿਆਂਗੇ, ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ। ਇਹ ਸਾਰੀਆਂ ਪਾਰਟੀਆਂ ਦੇ ਬਿਆਨ ਆ ਜਿਹੜੇ ਮੈਂ ਤੁਹਾਨੂੰ ਸੁਣਾਤੇ। ਕਿਸੇ ਨੇ ਅੱਜ ਤੱਕ ਕੱਖ ਨਹੀਂ ਕੀਤਾ। ਕੋਈ ਕਹਿੰਦਾ ਜੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਚਾਰ ਹਫ਼ਤਿਆਂ 'ਚ ਨਸ਼ਾ ਪੰਜਾਬ 'ਚੋਂ ਖਤਮ ਕਰ ਦਿਆਂਗੇ, ਘਰ ਘਰ ਨੌਕਰੀ ਦੇ ਦਿਆਂਗੇ। ਇਹ ਕਾਂਗਰਸ ਨੇ ਕਹੀ ਸੀ ਪਿਛਲੀ ਵਾਰ ਸਰਕਾਰ ਬਣਾਉਣ ਲੱਗਾ ਜਦੋਂ ਕੈਪਟਨ ਅਮਰਿੰਦਰ ਨੂੰ ਮੁੱਖ ਮੰਤਰੀ ਬਣਾਇਆ, ਤੇ ਬਾਦਲਾਂ ਦੇ ਰਾਜ 'ਚੋਂ ਕਹਿੰਦੇ ਰਹੇ ਰਾਜ ਨਹੀਂ ਸੇਵਾ ਕਰਾਂਗੇ। ਮੋਦੀ ਇਹ ਕਹਿ ਕੇ ਬਣੇ ਸੀ ਵੀ ਅਸੀਂ ਅੱਛੇ ਦਿਨ ਆਏਂਗੇ, ਪੰਦਰਾਂ ਪੰਦਰਾਂ ਲੱਖ ਹਰ ਇੱਕ ਦੇ ਖਾਤੇ 'ਚ ਪਾਵਾਂਗੇ ਕਾਲਾ ਧਨ ਲਿਆ ਕੇ। ਕਿੱਧਰ ਗਏ ਉਹ ਵਾਅਦੇ? ਤੇ ਆ ਸਾਡੇ ਜਿਹੜੇ ਨਵੇਂ ਸਾਜਣ ਪੰਜਾਬ 'ਚ ਆਏ, ਇਹਨਾਂ ਨੇ ਕ੍ਰਾਂਤੀ ਤੋਂ ਘੱਟ ਗੱਲ ਨਹੀਂ ਕੀਤੀ, ਇਨਕਲਾਬ ਬਦਲਾਅ ਤੋਂ ਘੱਟ। ਪੰਜ ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਸਾਰੀਆਂ ਫਸਲਾਂ ਤੇ ਦੇਣ ਦੇ ਵਾਅਦੇ ਕੀਤੇ, ਔਰਤਾਂ ਨੂੰ ਹਰ ਮਹੀਨੇ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ, ਮਜ਼ਦੂਰਾਂ ਨੂੰ ਦਸ ਦਸ ਮਰਲਿਆਂ ਦੇ ਪਲਾਟ ਪੰਚਾਇਤੀ ਜ਼ਮੀਨਾਂ 'ਚੋਂ ਦੇਣ ਦੇ ਵਾਅਦੇ ਕੀਤੇ ਸੀ, ਬੇਰੁਜ਼ਗਾਰੀ ਖਤਮ ਕਰਨ ਦੇ ਵਾਅਦੇ ਹੋਏ ਸੀ, ਵੀਆਈਪੀ ਕਲਚਰ ਖਤਮ ਕਰਨ ਦੇ ਵਾਅਦੇ ਹੋਏ ਸੀ। ਪਰ ਹੋਇਆ ਕੀ? ਅਜੇ ਤੱਕ ਕੱਖ ਨਹੀਂ ਹੋਇਆ। ਜਨਤਾ ਮੂੰਹ ਵੱਲ ਵੇਖਦੀ ਹੈ। ਔਰਤਾਂ ਦੀ ਗੱਲ ਕਰ ਲਓ, ਔਰਤਾਂ ਹਜ਼ਾਰ ਰੁਪਈਆ ਉਡੀਕ ਰਹੀਆਂ ਨੇ, ਚਾਰ ਸਾਲ ਬੀਤ ਗਏ ਪਰ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਮਿਲਿਆ। ਦੂਜੇ ਪਾਸੇ ਕਿਸਾਨ ਪੰਜ ਮਿੰਟਾਂ 'ਚ ਐਮਐਸਪੀ ਉਡੀਕਦੇ ਨੇ। ਜਿਹੜੇ ਬੇਰੁਜ਼ਗਾਰਾਂ ਨੂੰ ਕਿਹਾ ਸੀ ਕਿ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਜਿਹੜੇ ਮੁੰਡੇ ਕੁੜੀਆਂ ਨੂੰ ਬਾਹਰ ਨੂੰ ਜਾਣਾ ਪੈ ਰਿਹਾ ਵਿਦੇਸ਼ਾਂ ਵੱਲ, ਉਹਨਾਂ ਨੂੰ ਨਹੀਂ ਜਾਣਾ ਪਏਗਾ, ਸਗੋਂ ਜਿਹੜੇ ਵਿਦੇਸ਼ਾਂ 'ਚ ਗਏ ਨੇ ਉਹ ਵਾਪਸ ਆਉਣਗੇ ਤੇ ਇੱਥੇ ਗੋਰੇ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਆਹ ਵਾਅਦੇ ਹੋਏ ਸੀ, ਉਹ ਸਾਰਾ ਕੁਝ ਲੋਕ ਲੱਭਦੇ ਫਿਰਦੇ ਨੇ। ਕਹਿਣ ਦਾ ਭਾਵ ਮੇਰਾ ਇਹ ਆ, ਸਾਰੀਆਂ ਪਾਰਟੀਆਂ ਨੇ ਲੋਕਾਂ ਨੂੰ ਰੱਜ ਕੇ ਬੁੱਧੂ ਬਣਾਉਣ ਦੀ ਕੋਸ਼ਿਸ਼ ਕੀਤੀ, ਝੂਠੇ ਲਾਰਿਆਂ ਨਾਲ, ਝੂਠੇ ਦਾਅਵਿਆਂ ਨਾਲ, ਝੂਠੇ ਨਾਅਰਿਆਂ ਨਾਲ। ਤੇ ਆਉਣ ਵਾਲੇ ਟਾਈਮ 'ਚ ਉਹ ਭਗਵੰਤ ਮਾਨ ਸਾਹਿਬ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਹ ਜਿਹੜੇ ਲੀਡਰ ਨੇ ਨਾ, ਇਹਨਾਂ ਨੂੰ ਸੱਥਾਂ 'ਚ ਲੋਕਾਂ ਨੇ ਡਲੇ ਮਾਰਿਆ ਕਰਨੇ ਨੇ, ਤੇ ਨਾਲ ਕਹਿੰਦੇ ਹੁੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਇਹ ਗੱਲ ਆਉਣ ਵਾਲੇ ਦਿਨਾਂ 'ਚ ਸੱਚੀ ਦਿਖਣੀ ਹੈ, ਕਿਉਂਕਿ ਹੁਣ ਤਾਂ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਵੇਖ ਲਿਆ ਨਾ, ਬਦਲਾਅ ਵਾਲੇ ਵੀ ਵੇਖ ਲਏ ਲੋਕਾਂ ਨੇ। ਤਾਂ ਫਿਰ ਆ ਜਿਵੇਂ ਜੁੱਤੀ ਵੱਜੀ ਹੈ, ਹੁਣ ਇਹਦਾ ਸੱਚ ਕੀ ਹੈ ਇਹ ਨਹੀਂ ਆਪਾਂ ਨੂੰ ਪਤਾ, ਪਰ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਜੇ ਬੁੱਧੂ ਬਣਾਇਆ ਜਾਂਦਾ ਰਿਹਾ, ਝੂਠੇ ਲਾਰੇ, ਝੂਠੇ ਦਾਅਵੇ, ਤਾਂ ਫਿਰ ਲੋਕ ਬਖਸ਼ਣਗੇ ਨਹੀਂ। ਫਿਰ ਲੋਕ ਜਿਵੇਂ ਉਹ ਕਹਿੰਦੇ ਪਾਥੀਆਂ ਚਲਾਉਣਗੇ। ਤੇ ਲੋਕ ਕਈ ਪਿੰਡਾਂ ਦੇ ਬੋਲਦੇ ਅਸੀਂ ਕੈਮਰਿਆਂ ਤੇ ਸੁਣਿਆ, ਜਿਹੜੇ ਰਾਜਨੇਤਾਵਾਂ ਨੂੰ ਇਹ ਕਹਿੰਦੇ ਸੀ ਵੀ ਅਗਲੀ ਵਾਰ ਜਦੋਂ ਵੋਟਾਂ ਮੰਗਣ ਆਇਓ ਤਾਂ ਝੱਗੇ ਦੋ ਦੋ ਲੈ ਕੇ ਆਇਓ ਤੇ ਕੱਛੇ ਥੱਲੇ ਦੋ ਪਾ ਕੇ ਆਇਓ। ਇਹ ਗੱਲਾਂ ਕਹਿੰਦੇ ਅਸੀਂ ਸੁਣੇ, ਵੱਖ-ਵੱਖ ਵੀਡੀਓ 'ਚ ਤੁਸੀਂ ਵੀ ਸੁਣੇ ਹੋਣੇ। ਲੋਕ ਸੱਚੀਓ ਅੱਕੇ ਪਏ ਨੇ, ਹਰ ਤਬਕੇ ਦਾ ਬੁਰਾ ਹਾਲ ਹੈ ਤੇ ਪੂੰਜੀਪਤੀ ਮਾਲਾ ਮਾਲ ਹੈ। ਤੁਸੀਂ ਦੇਖੋ ਕਿਸਾਨ ਦੀ ਬੁਰੀ ਹਾਲਤ, ਮਜ਼ਦੂਰ ਦੀ ਬੁਰੀ ਹਾਲਤ, ਬੇਰੁਜ਼ਗਾਰ ਦੀ, ਕੱਚੇ ਮੁਲਾਜ਼ਮਾਂ ਦੀ, ਸਭ ਦੀ ਮੰਦੀ ਹਾਲਤ ਹੈ। ਪਰ ਇਹ ਜਿਹੜੀਆਂ ਸਰਕਾਰਾਂ ਨੇ ਇਹ ਸਭ ਦੀਆਂ ਮਜਬੂਰੀਆਂ ਦਾ ਫਾਇਦਾ ਝੂਠੇ ਲਾਰਿਆਂ ਨਾਲ ਉਠਾਉਂਦੀਆਂ ਨੇ। ਜਿਹੜਾ ਤਬਕਾ ਜਿੰਨਾ ਦੁਖੀ, ਉਹਨੂੰ ਓਡਾ ਵੱਡਾ ਝੂਠ, ਉਹਨੂੰ ਓਡਾ ਵੱਡਾ ਲਾਰਾ, ਤੇ ਲੋਕ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਲਾਰਿਆਂ 'ਚ ਨਹੀਂ ਰਹਿਣਗੇ। ਤੇ ਅੱਜ ਜਿਹੜੀਆਂ ਇਹ ਤਿੰਨ ਖਬਰਾਂ ਆਈਆਂ, ਇਹਨਾਂ ਦੇ ਨਾਲ ਇੱਕ ਖਬਰ ਹੋਰ ਹੈ। ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ, ਜਿਹੜੇ ਪਿਛਲੇ ਦਿਨੀ ਉਹਨਾਂ ਨੇ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਕਾਗਜ਼ ਭਰਨ ਲੱਗਿਆ ਇੱਥੇ ਪੱਗਾਂ ਲੱਥੀਆਂ ਸਿੱਖਾਂ ਦੀਆਂ, ਤੇ ਉਹ ਕਹਿੰਦੇ ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ, ਇਹ ਇਹ ਵੱਜ ਵੀ ਜਾਂਦੀ ਹੈ, ਲਹਿ ਵੀ ਜਾਂਦੀ। ਇਹਦਾ ਮਤਲਬ ਕੀ ਹੈ? ਅਕਾਲ ਤਖਤ ਦੇ ਜਥੇਦਾਰ ਜਿਹੜੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀ ਕਿਹਾ ਵੀ ਇਹ ਬਹੁਤ ਗਲਤ ਤੇ ਮੰਦਭਾਗਾ ਬਿਆਨ ਆ। ਔਰ ਮੈਂ ਵੀ ਕਹੂੰਗਾ ਕਿ ਵੇਖੋ, ਤੁਸੀਂ ਪੱਗ ਨੂੰ ਐਡਾ ਛੋਟਾ ਨਾ ਸਮਝੋ, ਇਹ ਦਸਤਾਰ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਨਾਲ ਮਿਲੀ ਹੈ। ਇਹਨੂੰ ਐ ਨਾ ਮੰਨੋ ਵੀ ਕਿਹੜਾ ਕਿੱਲ ਲੱਗੇ ਹੁੰਦੇ ਨੇ, ਜਦੋਂ ਮਰਜ਼ੀ ਲਾਹ ਲਓ ਤੇ ਜਦੋਂ ਮਰਜ਼ੀ ਰੱਖ ਲਓ। ਐਦਾਂ ਪੱਗ ਬਾਰੇ ਘੱਟੋ ਘੱਟ ਨਾ ਬੋਲਣਾ ਚਾਹੀਦਾ ਤੇ ਨਾ ਸੋਚਣਾ ਚਾਹੀਦਾ। ਸੋ ਅੱਜ ਉਹਨਾਂ ਨੇ ਮਾਫੀ ਮੰਗੀ ਹੈ, ਮੈਨੂੰ ਪੱਕਾ ਪਤਾ ਮਾਫੀ ਉਹ ਜਿਹੜਾ ਕਾਂਗਰਸ ਦਾ ਜਿਹੜਾ ਨੇਤਾ ਜਿਹੜਾ ਰਾਵਤ ਰਾਵਤ ਜਿਹਨੇ ਕਿਹਾ ਕਿ ਸਰਦਾਰ ਜੀ ਬਾਰਾਂ ਵੱਜ ਗਏ, ਉਹਨੇ ਵੀ ਮਾਫੀ ਮੰਗ ਲੈਣੀ ਹੈ। ਪਰ ਜਿਹੜੀ ਇਹਨਾਂ ਦੇ ਦਿਮਾਗਾਂ ਦੇ ਵਿੱਚ ਸੋਚ ਭਰੀ ਹੈ ਉਹਦਾ ਕੀ ਕੀ ਮਾਫੀ ਮੰਗਣ ਦੇ ਨਾਲ ਉਹ ਸੋਚ ਠੀਕ ਹੋ ਜੂ? ਜ਼ਬਾਨ ਚੋਂ ਗੱਲ ਉਹੀ ਨਿਕਲਦੀ ਹੈ ਜੋ ਅੰਦਰ ਦਿਮਾਗ ਦੇ ਪਈ ਹੁੰਦੀ ਹੈ। ਤਾਂ ਇਸ ਕਰਕੇ ਮਾਫੀ ਮੰਗਣ ਦੇ ਨਾਲ ਬਾਅਦ 'ਚ ਸਾਰਾ ਕੁਝ ਠੀਕ ਨਹੀਂ ਹੋ ਜਾਂਦਾ। ਲੋੜ ਹੈ ਇਹਨਾਂ ਰਾਜਨੇਤਾਵਾਂ ਨੂੰ ਇੱਕ ਤਾਂ ਆਪਣੀ ਸੋਚ ਨੂੰ ਠੀਕ ਕਰਨ, ਇੱਕ ਆਪਣੀ ਬੜਬੋਲੀ ਜ਼ਬਾਨ ਦੇ ਉੱਪਰ ਥੋੜਾ ਜਿਹਾ ਕੰਟਰੋਲ ਕਰਨ, ਨਹੀਂ ਤਾਂ ਬਹੁਤ ਗਲਤ ਇਹ ਕਰ ਰਹੇ ਨੇ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।